ਤੁਸੀਂ ਵੋਟਾਂ ਮੰਗਣ ਵਾਸਤੇ ਪਿੰਡਾਂ ਦੇ ਵਿੱਚ ਆਉਣਾ, ਉਹਨਾਂ ਪਿੰਡਾਂ 'ਚ ਆਉਣਾ ਜਿਨ੍ਹਾਂ ਪਿੰਡਾਂ ਦੇ ਬਜ਼ੁਰਗ ਕਿਸਾਨਾਂ ਨੂੰ ਤੁਸੀਂ ਅੱਧੀ ਰਾਤ ਨੂੰ ਧੂ ਧੂ ਕੇ ਬੱਸਾਂ ਦੇ ਵਿੱਚ ਸਿੱਟਿਆ ਸੀਗਾ। ਜਿਹੜੀਆਂ ਗੱਡੀਆਂ ਤੇ ਤੁਸੀਂ ਚੜ੍ਹ ਕੇ ਆਏ ਹੋਵੋਗੇ ਪਿੰਡਾਂ 'ਚ ਵੋਟਾਂ ਮੰਗਣ, ਤੇ ਤੁਹਾਨੂੰ ਉਹ ਵੀ ਨਹੀਂ ਦਿਸ ਰਹੀਆਂ। ਤੇ ਪੁੱਤ ਮੇਰੇ, ਬੀਜੇਪੀ ਵਾਲਿਆਂ ਵਾਂਗੂ ਰੂੜੀਆਂ ਉੱਤੀ ਤੁਹਾਨੂੰ ਨਾਲ ਦੜਾਇਆ, ਤੇ ਸਾਨੂੰ ਵੀ ਕਹਿ ਦਿਆ ਜੇ ਕਿ ਪੰਜਾਬ ਦੇ ਅਣਖੀ ਲੋਕਾਂ ਨੇ ਸਾਨੂੰ ਜਿਹੜਾ ਉਹ ਭਾਜੀ ਨਹੀਂ ਮੋੜੀ ਹਜੇ ਤਾਈਂ। ਜਿਵੇਂ ਤੁਹਾਨੂੰ ਝਾੜੂ ਨੂੰ ਵੋਟਾਂ ਪਈਆਂ ਸੀ, ਤੇ ਐਤਕੀ ਛਿੱਤਰਾਂ ਦਾ ਮੀਂਹ ਵੀ ਝਾੜੂ ਵਾਲਿਓ ਤੁਹਾਡੇ ਵਾਸਤੇ ਉਸੇ ਤਰ੍ਹਾਂ ਵਰਨਾ ਪਿੰਡਾਂ ਦੇ ਵਿੱਚ। ਤੁਸੀਂ ਜਿਹੜੇ ਆਪਦੇ ਜਿਹੜੇ ਕੱਪੜੇ ਤੇ ਕੁੜਤੇ ਪਜਾਮੇ ਆ, ਉਹ ਦੋ ਦੋ ਲੈ ਕੇ ਆਇਆ ਕਰਿਆ ਜੇ, ਇੱਕ ਇੱਕ ਗਲ 'ਚ ਪਾ ਕੇ ਆਇਆ ਜੇ ਤੇ ਇੱਕ ਇੱਕ ਆਪਦਾ ਗੱਡੀ ਦੇ ਵਿੱਚ ਰੱਖ ਕੇ ਆਇਆ ਜੇ, ਕਿਉਂਕਿ ਤੁਹਾਡੇ ਗਲਾਂ 'ਚ ਜਿਹੜੇ ਕੱਪੜੇ ਉਹ ਰਹਿਣ ਨਹੀਂ ਦੇਣੇ ਅਸੀਂ। ਸਾਡੇ ਬਜ਼ੁਰਗ ਕਿਸਾਨਾਂ ਨੂੰ ਧੂ ਧੂ ਕੇ ਉਹਨਾਂ ਦੀਆਂ ਪੱਗਾਂ ਤੱਕ ਲਾਹੀਆਂ, ਉਹਨਾਂ ਦਾ ਸਮਾਨ ਚੋਰੀ ਕੀਤਾ ਤੇ ਉਹਨਾਂ ਤੇ ਲਾਠੀ ਚਾਰਜ ਕੀਤਾ ਤੇ ਜੇਲ੍ਹਾਂ 'ਚ ਬੰਦ ਕੀਤੇ ਸੀ। ਉਹਦਾ ਖਮਿਆਜਾ ਜਿਹੜਾ ਭਗਵੰਤ ਮਾਨ ਸਾਹਿਬ ਤੈਨੂੰ ਭੁਗਤਣਾ ਪੈਣਾ। ਆਮ ਆਦਮੀ ਪਾਰਟੀ ਆ, ਇਹ ਬੀਜੇਪੀ ਦੀ ਬੀ ਟੀਮ ਆ, ਪਰ ਤੂੰ ਜੋ ਕੁਝ ਕਰ ਰਿਹਾ, ਤੂੰ ਇਹ ਟੀਮ ਨੂੰ ਵੀ ਵੱਧ ਕੇ ਉਹਨਾਂ ਦਾ ਜਿਹੜਾ ਸੱਚਾ ਸੁੱਚਾ ਪੁੱਤਰ ਬਣਿਆ ਹੋਇਆ ਅਮਿਤ ਸ਼ਾਹ ਤੇ ਮੋਦੀ ਦਾ, ਤੈਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਦੱਸਾਂਗੇ। ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਪੁਲਿਸ ਵਾਲਿਆਂ ਨੂੰ ਜਿਨ੍ਹਾਂ ਨੇ ਉੱਥੋਂ ਕਿਸਾਨਾਂ ਦਾ ਸਮਾਨ ਚੋਰੀ ਕੀਤਾ, ਕਿ ਤੁਹਾਨੂੰ ਪਹਿਲਾਂ ਵੀ ਜਿਹੜੀਆਂ ਤਨਖਾਹਾਂ ਮਿਲਦੀਆਂ ਨੇ ਇਹਨਾਂ ਲੋਕਾਂ ਦੇ ਟੈਕਸਾਂ ਦੇ ਵਿੱਚੋਂ ਤੁਸੀਂ ਤਨਖਾਹਾਂ ਲੈ ਕੇ ਤੇ ਤੁਸੀਂ ਆਪਦੇ ਪਰਿਵਾਰ ਪਾਲ ਰਹੇ ਹੋ, ਤੇ ਤੁਸੀਂ ਉਹਨਾਂ ਲੋਕਾਂ ਨੂੰ ਹੀ ਖਾਣ ਤੇ ਉਤਰ ਆਏ ਹੋ। ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜੋ ਮੋਦੀ ਦੇ ਅਮਿਤ ਸ਼ਾਹ ਦੇ ਕਹਿਣ ਤੇ ਭਗਵੰਤ ਮਾਨ ਨੇ ਸਾਡੇ ਸਿਰ ਭਾਜੀ ਪਾਈ ਸੀ, ਉਹ ਭਾਜੀ ਮੋੜਨ ਵਾਸਤੇ ਅੱਜ ਡੀਸੀ ਦਫ਼ਤਰਾਂ ਅੱਗੇ ਜਿਹੜਾ ਇਕੱਠ ਕੀਤਾ ਗਿਆ। ਕਿ ਆਪਾਂ ਪਿਛਲੇ ਦਿਨੀ ਦੇਖਿਆ ਕਿ ਕਿਸ ਤਰ੍ਹਾਂ ਕਿਸਾਨ ਆਗੂਆਂ ਨੂੰ ਮੀਟਿੰਗਾਂ ਤੇ ਬੁਲਾ ਕੇ ਤੇ ਗੁੰਡਾਗਰਦੀ ਵਾਲਾ ਜਿਹੜਾ ਵਰਤੀਰਾ ਉਹ ਭਗਵੰਤ ਮਾਨ ਨੇ ਵਰਤਿਆ ਕਿਸਾਨਾਂ ਦੇ ਨਾਲ। ਮੀਟਿੰਗ ਤੋਂ ਬਾਅਦ ਕਿਸਾਨਾਂ ਨੂੰ ਘਰ ਤੱਕ ਨਹੀਂ ਪਹੁੰਚਣ ਦਿੱਤਾ, ਗ੍ਰਿਫਤਾਰੀਆਂ ਕਰਵਾਉਣੀਆਂ ਸ਼ੁਰੂ ਕਰਤੀਆਂ। ਉਸ ਤੋਂ ਬਾਅਦ ਸ਼ੰਭੂ ਖਨੌਰੀ ਤੇ ਜੋ ਮੋਰਚਾ ਚੱਲ ਰਿਹਾ ਸੀਗਾ ਤੇ ਉਸ ਮੋਰਚੇ ਦੇ ਉੱਪਰ ਜਿਹੜਾ ਕਾਤਲਾਨਾ ਹਮਲਾ ਜਿਹੜਾ ਭਗਵੰਤ ਮਾਨ ਸਰਕਾਰ ਵੱਲੋਂ ਉਹ ਕੀਤਾ ਗਿਆ। ਬਹੁਤ ਸਾਰਾ ਸਮਾਨ ਜਿਹੜਾ ਜਿਹੜਾ ਆਪਾਂ ਕਹਿੰਦੇ ਆ ਕਿ ਪੁਲਿਸ ਲੋਕਾਂ ਦੀ ਜਾਨ ਮਾਲ ਦੀ ਰਾਖੀ ਵਾਸਤੇ ਆ, ਜਿਹੜਾ ਕਹਿਣ ਨੂੰ ਤਾਂ ਇਹ ਆ ਕਿ ਪੁਲਿਸ ਆ ਜਿਹੜੀ ਉਹ ਪਬਲਿਕ ਸਰਵੈਂਟ ਆ, ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਦੀ ਆ। ਉਹ ਰਾਖੀ ਕਿਸ ਤਰ੍ਹਾਂ ਕਰਦੀ ਆ, ਉਹ ਸ਼ੰਭੂ ਤੇ ਖਨੌਰੀ ਤੇ ਆਪਾਂ ਦੇਖ ਲਿਆ ਕਿ ਜਿਹੜਾ ਕਿਸਾਨਾਂ ਦਾ ਸਮਾਨ ਸੀਗਾ, ਚਾਹੇ ਉਹ ਟਰੈਕਟਰ ਟਰਾਲੀਆਂ, ਚਾਹੇ ਐਲਈਡੀਆਂ, ਚਾਹੇ ਗੈਸ ਸਿਲੰਡਰ, ਇੱਥੋਂ ਤੱਕ ਕਿ ਜਿਹੜਾ ਚਾਹ ਵਾਲਾ ਸਮਾਨ ਵੀ ਸੀ, ਚਾਹ ਪੱਤੀ ਸੀ, ਖੰਡ ਸੀਗੀ, ਉਹ ਸਾਰਾ ਕੁਝ ਜਿਹੜੇ ਇਹ ਭੁੱਖੜ ਸਭ ਕੁਝ ਚੱਕ ਕੇ ਆਪਦੇ ਘਰਾਂ ਨੂੰ ਲੈ ਗਏ ਨੇ। ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਪੁਲਿਸ ਵਾਲਿਆਂ ਨੂੰ ਜਿਨ੍ਹਾਂ ਨੇ ਉੱਥੋਂ ਕਿਸਾਨਾਂ ਦਾ ਸਮਾਨ ਚੋਰੀ ਕੀਤਾ, ਕਿ ਤੁਹਾਨੂੰ ਪਹਿਲਾਂ ਵੀ ਜਿਹੜੀਆਂ ਤਨਖਾਹਾਂ ਮਿਲਦੀਆਂ ਨੇ ਇਹਨਾਂ ਲੋਕਾਂ ਦੇ ਟੈਕਸਾਂ ਦੇ ਵਿੱਚੋਂ ਤੁਸੀਂ ਤਨਖਾਹਾਂ ਲੈ ਕੇ ਤੇ ਤੁਸੀਂ ਆਪਦੇ ਪਰਿਵਾਰ ਪਾਲ ਰਹੇ ਹੋ ਤੇ ਤੁਸੀਂ ਉਹਨਾਂ ਲੋਕਾਂ ਨੂੰ ਹੀ ਖਾਣ ਤੇ ਉਤਰ ਆਏ ਹੋ। ਇਹਨਾਂ ਨੇ ਤਾਂ ਉਹ ਗੱਲ ਕੀਤੀ ਕਿ ਜਿਵੇਂ ਉਹ ਆਂਹਦੇ ਹੁੰਦੇ ਨਾ, ਸੋਨੇ ਦਾ ਆਂਡਾ ਦੇਣ ਵਾਲੀ ਮੁਰਗੀ, ਉਹ ਕਿਸੇ ਨੇ ਹੌਲੀ ਹੌਲੀ ਆਂਡਾ ਨਹੀਂ ਖਾਧਾ ਤੇ ਯਕਦਮ ਮੁਰਗੀ ਨੂੰ ਮੂੰਹ ਮਾਰ ਲਿਆ ਇਹਨਾਂ ਨੇ। ਤੇ ਅੱਜ ਦਾ ਜਿਹੜਾ ਇਕੱਠ ਆ ਜਿਹੜੇ ਡੀਸੀ ਦਫ਼ਤਰਾਂ ਅੱਗੇ ਹੋ ਰਿਹਾ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤਹਿਤ, ਇਹ ਭਗਵੰਤ ਮਾਨ ਨੂੰ ਉਹਦੀ ਧੌਣ ਦੇ ਵਿੱਚ ਜਿਹੜਾ ਹੈਂਕੜਬਾਜੀ ਵਾਲਾ ਕਿੱਲਾ ਉਹ ਕੱਢਣ ਵਾਸਤੇ ਹੋਇਆ ਤੇ ਉਹਨੂੰ ਦੱਸਣ ਵਾਸਤੇ ਇੱਥੇ ਇਕੱਠੇ ਹੋਏ ਆ ਕਿ ਆਓ ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ ਤੁਸੀਂ ਵੋਟਾਂ ਮੰਗਣ ਵਾਸਤੇ ਪਿੰਡਾਂ ਦੇ ਵਿੱਚ ਆਉਣਾ, ਉਹਨਾਂ ਪਿੰਡਾਂ 'ਚ ਆਉਣਾ ਜਿਨ੍ਹਾਂ ਪਿੰਡਾਂ ਦੇ ਬਜ਼ੁਰਗ ਕਿਸਾਨਾਂ ਨੂੰ ਤੁਸੀਂ ਅੱਧੀ ਰਾਤ ਨੂੰ ਧੂ ਧੂ ਕੇ ਬੱਸਾਂ ਦੇ ਵਿੱਚ ਸਿੱਟਿਆ ਸੀਗਾ। ਤੇ ਅਸੀਂ ਤੁਹਾਨੂੰ ਦੱਸ ਦਈਏ ਕਿ ਅਸੀਂ ਤੁਹਾਨੂੰ ਜਿਹੜੀਆਂ ਗੱਡੀਆਂ ਤੇ ਤੁਸੀਂ ਚੜ੍ਹ ਕੇ ਆਏ ਹੋਵੋਗੇ ਪਿੰਡਾਂ 'ਚ ਵੋਟਾਂ ਮੰਗਣ, ਤੇ ਤੁਹਾਨੂੰ ਉਹ ਵੀ ਨਹੀਂ ਦਿਸ ਰਹੀਆਂ ਜਦੋਂ ਲੋਕ ਝੰਡੇ ਡੰਡੇ ਲੈ ਕੇ ਤੁਹਾਡੇ ਮਗਰ ਲੱਗੇ ਤੇ ਪੁੱਤ ਮੇਰੇ ਬੀਜੇਪੀ ਵਾਲਿਆਂ ਵਾਂਗੂ ਰੂੜੀਆਂ ਉੱਤੀ ਤੁਹਾਨੂੰ ਨਾਲ ਦੜਾਇਆ। ਤੇ ਸਾਨੂੰ ਵੀ ਕਹਿ ਦਿਆ ਜੇ ਕਿ ਪੰਜਾਬ ਦੇ ਅਣਖੀ ਲੋਕਾਂ ਨੇ ਸਾਨੂੰ ਜਿਹੜਾ ਉਹ ਭਾਜੀ ਨਹੀਂ ਮੋੜੀ ਹਜੇ ਤਾਈਂ। ਜਿਹੜੀ ਭਾਜੀ ਤੁਸੀਂ ਸਾਡੇ ਸਿਰ ਪਾਈ ਆ, ਸਾਡੇ ਬਜ਼ੁਰਗ ਕਿਸਾਨਾਂ ਨੂੰ ਧੂ ਧੂ ਕੇ ਉਹਨਾਂ ਦੀਆਂ ਪੱਗਾਂ ਤੱਕ ਲਾਹੀਆਂ, ਉਹਨਾਂ ਦਾ ਸਮਾਨ ਚੋਰੀ ਕੀਤਾ ਤੇ ਉਹਨਾਂ ਤੇ ਲਾਠੀ ਚਾਰਜ ਕੀਤਾ ਤੇ ਜੇਲ੍ਹਾਂ 'ਚ ਬੰਦ ਕੀਤੇ ਸੀ, ਉਹਦਾ ਖਮਿਆਜਾ ਜਿਹੜਾ ਭਗਵੰਤ ਮਾਨ ਸਾਹਿਬ ਤੈਨੂੰ ਭੁਗਤਣਾ ਪੈਣਾ। ਸਾਨੂੰ ਇਹ ਵੀ ਸਾਫ਼ ਆ ਕਿ ਜਿਹੜੀ ਆਮ ਆਦਮੀ ਪਾਰਟੀ ਆ ਇਹ ਬੀਜੇਪੀ ਦੀ ਬੀ ਟੀਮ ਆ, ਪਰ ਤੂੰ ਜੋ ਕੁਝ ਕਰ ਰਿਹਾ, ਤੂੰ ਇਹ ਟੀਮ ਨੂੰ ਵੀ ਵੱਧ ਕੇ ਉਹਨਾਂ ਦਾ ਜਿਹੜਾ ਸੱਚਾ ਸੁੱਚਾ ਪੁੱਤਰ ਬਣਿਆ ਹੋਇਆ ਅਮਿਤ ਸ਼ਾਹ ਤੇ ਮੋਦੀ ਦਾ, ਤੈਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਦੱਸਾਂਗੇ। ਸਾਨੂੰ ਕੋਈ ਭੁਲੇਖਾ ਨਹੀਂ ਸੀ ਲੜਨ ਵਾਲੇ ਲੋਕਾਂ ਨੂੰ ਕਿ ਤੇਰੀ ਆਮ ਆਦਮੀ ਪਾਰਟੀ ਆ। ਅਸੀਂ ਲੋਕਾਂ ਨੂੰ ਉਦੋਂ ਵੀ ਕਹਿੰਦੇ ਰਹੇ ਇਲੈਕਸ਼ਨਾਂ ਤੋਂ ਪਹਿਲਾਂ ਕਿ ਬੀਜੇਪੀ ਦੀ ਬੀ ਟੀਮ ਆ, ਇਹਨਾਂ ਤੇ ਵਿਸ਼ਵਾਸ ਨਾ ਕਰਿਓ। ਲੋਕਾਂ ਨੂੰ ਲੱਗਦਾ ਸੀਗਾ ਕਿ ਭਗਤ ਸਿੰਘ ਦਾ ਨਾਮ ਲੈਂਦੇ ਨੇ, ਇਹ ਭਗਤ ਸਿੰਘ ਦੀ ਬਸੰਤੀ ਰੰਗ ਦੀ ਪੱਗ ਬੰਨ੍ਹਦੇ ਨੇ ਤੇ ਸ਼ਾਇਦ ਇਹ ਲੋਕਾਂ ਨੂੰ ਸਾਫ਼ ਸੁਥਰਾ ਸਮਾਜ ਆ ਜਿਹੜਾ ਉਹ ਬਣਾ ਕੇ ਦੇਣਗੇ। ਕਿਉਂਕਿ ਚਾਹੇ ਬੀਜੇਪੀ ਹੋਵੇ, ਚਾਹੇ ਕਾਂਗਰਸ ਸੀ, ਚਾਹੇ ਅਕਾਲੀ ਸੀ, ਉਹਨਾਂ ਨੇ ਪੰਜਾਬ ਦੇ ਲੋਕਾਂ ਦਾ ਇੰਨਾ ਕੁ ਘਾਣ ਕੀਤਾ ਪਿਆ ਸੀ ਕਿ ਲੋਕ ਦੁਖੀ ਸੀ ਪੰਜਾਬ ਦੇ, ਜਿਹੜਾ ਕਰਕੇ ਇਹਨਾਂ ਦਾ ਦਾਅ ਲੱਗ ਗਿਆ। ਤੇ ਜਿਹੜਾ ਇਹਨਾਂ ਦਾ ਦਾਅ ਲੱਗ ਗਿਆ, ਇਹਨਾਂ ਨੇ ਇਹ ਸਮਝ ਲਿਆ ਕਿ ਲੋਕ ਤਾਂ ਪੰਜਾਬ ਦੇ ਮੂਰਖ ਹੀ ਆ, ਕਿ ਸ਼ਾਇਦ ਇਸ ਵਾਰ ਫੇਰ ਸਾਨੂੰ ਵੋਟਾਂ ਪਾਉਣਗੇ। ਤੇ ਯਾਦ ਰੱਖਿਓ, ਜਿਸ ਤਰ੍ਹਾਂ ਤੁਹਾਨੂੰ ਵੋਟਾਂ ਪੈ ਪੈ ਕੇ ਤੁਹਾਡੇ ਬਾਨਵੇਂ ਜਿਤਾਏ ਆ ਲੋਕਾਂ ਨੇ, ਤੇ ਉਸੇ ਤਰ੍ਹਾਂ ਜਿਵੇਂ ਤੁਹਾਨੂੰ ਝਾੜੂ ਨੂੰ ਵੋਟਾਂ ਪਈਆਂ ਸੀ, ਤੇ ਐਤਕੀ ਛਿੱਤਰਾਂ ਦਾ ਮੀਂਹ ਵੀ ਝਾੜੂ ਵਾਲਿਓ ਤੁਹਾਡੇ ਵਾਸਤੇ ਉਸੇ ਤਰ੍ਹਾਂ ਵਰਨਾ ਪਿੰਡਾਂ ਦੇ ਵਿੱਚ। ਯਾਦ ਰੱਖਿਓ, ਤੁਸੀਂ ਜਿਹੜੇ ਆਪਦੇ ਜਿਹੜੇ ਕੱਪੜੇ ਤੇ ਕੁੜਤੇ ਪਜਾਮੇ ਆ, ਉਹ ਦੋ ਦੋ ਲੈ ਕੇ ਆਇਆ ਕਰਿਆ ਜੇ, ਇੱਕ ਇੱਕ ਗਲ ਚ ਪਾ ਕੇ ਆਇਆ ਜੇ ਤੇ ਇੱਕ ਇੱਕ ਆਪਦਾ ਗੱਡੀ ਦੇ ਵਿੱਚ ਰੱਖ ਕੇ ਆਇਆ ਜੇ, ਕਿਉਂਕਿ ਤੁਹਾਡੇ ਗਲਾਂ 'ਚ ਜਿਹੜੇ ਕੱਪੜੇ ਉਹ ਰਹਿਣ ਨਹੀਂ ਦੇਣੇ ਅਸੀਂ। ਇਹ ਯਾਦ ਰੱਖ ਲਿਆ ਜੇ ਤੁਸੀਂ, ਤੁਹਾਡੀ ਜਿਹੜੀ ਸਰਵਿਸ ਆ ਉਹ ਜ਼ਰੂਰ ਪਿੰਡਾਂ ਦੇ ਵਿੱਚ ਹੋਊਗੀ। ਇੰਨੀਆਂ ਬੇਨਤੀਆਂ ਸੀ। ਧੰਨਵਾਦ ਸਾਥੀਓ। ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜੋ ਮੋਦੀ ਦੇ ਅਮਿਤ ਸ਼ਾਹ ਦੇ ਕਹਿਣ ਤੇ ਭਗਵੰਤ ਮਾਨ ਨੇ ਸਾਡੇ ਸਿਰ ਭਾਜੀ ਪਾਈ ਸੀ, ਉਹ ਭਾਜੀ ਮੋੜਨ ਵਾਸਤੇ ਅੱਜ ਡੀਸੀ ਦਫ਼ਤਰਾਂ ਅੱਗੇ ਜਿਹੜਾ ਇਕੱਠ ਕੀਤਾ ਗਿਆ ਕਿ ਆਪਾਂ ਪਿਛਲੇ ਦਿਨੀ ਦੇਖਿਆ ਕਿ ਕਿਸ ਤਰ੍ਹਾਂ ਕਿਸਾਨ ਆਗੂਆਂ ਨੂੰ ਮੀਟਿੰਗਾਂ ਤੇ ਬੁਲਾ ਕੇ ਤੇ ਗੁੰਡਾਗਰਦੀ ਵਾਲਾ ਜਿਹੜਾ ਵਰਤੀਰਾ ਉਹ ਭਗਵੰਤ ਮਾਨ ਨੇ ਵਰਤਿਆ ਕਿਸਾਨਾਂ ਦੇ ਨਾਲ। ਮੀਟਿੰਗ ਤੋਂ ਬਾਅਦ ਕਿਸਾਨਾਂ ਨੂੰ ਘਰ ਤੱਕ ਨਹੀਂ ਪਹੁੰਚਣ ਦਿੱਤਾ, ਗ੍ਰਿਫਤਾਰੀਆਂ ਕਰਵਾਉਣੀਆਂ ਸ਼ੁਰੂ ਕਰਤੀਆਂ। ਉਸ ਤੋਂ ਬਾਅਦ ਸ਼ੰਭੂ ਖਨੌਰੀ ਤੇ ਜੋ ਮੋਰਚਾ ਚੱਲ ਰਿਹਾ ਸੀਗਾ ਤੇ ਉਸ ਮੋਰਚੇ ਦੇ ਉੱਪਰ ਜਿਹੜਾ ਕਾਤਲਾਨਾ ਹਮਲਾ ਜਿਹੜਾ ਭਗਵੰਤ ਮਾਨ ਸਰਕਾਰ ਵੱਲੋਂ ਉਹ ਕੀਤਾ ਗਿਆ। ਬਹੁਤ ਸਾਰਾ ਸਮਾਨ ਜਿਹੜਾ ਜਿਹੜਾ ਆਪਾਂ ਕਹਿੰਦੇ ਆ ਕਿ ਪੁਲਿਸ ਲੋਕਾਂ ਦੀ ਜਾਨ ਮਾਲ ਦੀ ਰਾਖੀ ਵਾਸਤੇ ਆ, ਜਿਹੜਾ ਕਹਿਣ ਨੂੰ ਤਾਂ ਇਹ ਆ ਕਿ ਪੁਲਿਸ ਆ ਜਿਹੜੀ ਉਹ ਪਬਲਿਕ ਸਰਵੈਂਟ ਆ, ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਦੀ ਆ। ਉਹ ਰਾਖੀ ਕਿਸ ਤਰ੍ਹਾਂ ਕਰਦੀ ਆ, ਉਹ ਸ਼ੰਭੂ ਤੇ ਖਨੌਰੀ ਤੇ ਆਪਾਂ ਦੇਖ ਲਿਆ ਕਿ ਜਿਹੜਾ ਕਿਸਾਨਾਂ ਦਾ ਸਮਾਨ ਸੀਗਾ, ਚਾਹੇ ਉਹ ਟਰੈਕਟਰ ਟਰਾਲੀਆਂ, ਚਾਹੇ ਐਲਈਡੀਆਂ, ਚਾਹੇ ਗੈਸ ਸਿਲੰਡਰ, ਇੱਥੋਂ ਤੱਕ ਕਿ ਜਿਹੜਾ ਚਾਹ ਵਾਲਾ ਸਮਾਨ ਵੀ ਸੀ, ਚਾਹ ਪੱਤੀ ਸੀ, ਖੰਡ ਸੀਗੀ, ਉਹ ਸਾਰਾ ਕੁਝ ਜਿਹੜੇ ਇਹ ਭੁੱਖੜ ਸਭ ਕੁਝ ਚੱਕ ਕੇ ਆਪਦੇ ਘਰਾਂ ਨੂੰ ਲੈ ਗਏ ਨੇ। ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਪੁਲਿਸ ਵਾਲਿਆਂ ਨੂੰ ਜਿਨ੍ਹਾਂ ਨੇ ਉੱਥੋਂ ਕਿਸਾਨਾਂ ਦਾ ਸਮਾਨ ਚੋਰੀ ਕੀਤਾ, ਕਿ ਤੁਹਾਨੂੰ ਪਹਿਲਾਂ ਵੀ ਜਿਹੜੀਆਂ ਤਨਖਾਹਾਂ ਮਿਲਦੀਆਂ ਨੇ ਇਹਨਾਂ ਲੋਕਾਂ ਦੇ ਟੈਕਸਾਂ ਦੇ ਵਿੱਚੋਂ ਤੁਸੀਂ ਤਨਖਾਹਾਂ ਲੈ ਕੇ ਤੇ ਤੁਸੀਂ ਆਪਦੇ ਪਰਿਵਾਰ ਪਾਲ ਰਹੇ ਹੋ ਤੇ ਤੁਸੀਂ ਉਹਨਾਂ ਲੋਕਾਂ ਨੂੰ ਹੀ ਖਾਣ ਤੇ ਉਤਰ ਆਏ ਹੋ। ਇਹਨਾਂ ਨੇ ਤਾਂ ਉਹ ਗੱਲ ਕੀਤੀ ਕਿ ਜਿਵੇਂ ਉਹ ਆਂਦੇ ਹੁੰਦੇ ਨਾ ਸੋਨੇ ਦਾ ਆਂਡਾ ਦੇਣ ਵਾਲੀ ਮੁਰਗੀ, ਉਹ ਕਿਸੇ ਨੇ ਹੌਲੀ ਹੌਲੀ ਆਂਡਾ ਨਹੀਂ ਖਾਧਾ ਤੇ ਯਕਦਮ ਮੁਰਗੀ ਨੂੰ ਮੂੰਹ ਮਾਰ ਲਿਆ ਇਹਨਾਂ ਨੇ। ਤੇ ਅੱਜ ਦਾ ਜਿਹੜਾ ਇਕੱਠ ਆ ਜਿਹੜੇ ਡੀਸੀ ਦਫ਼ਤਰਾਂ ਅੱਗੇ ਹੋ ਰਿਹਾ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤਹਿਤ, ਇਹ ਭਗਵੰਤ ਮਾਨ ਨੂੰ ਉਹਦੀ ਧੌਣ ਦੇ ਵਿੱਚ ਜਿਹੜਾ ਹੈਂਕੜਬਾਜੀ ਵਾਲਾ ਕਿੱਲਾ ਉਹ ਕੱਢਣ ਵਾਸਤੇ ਹੋਇਆ ਤੇ ਉਹਨੂੰ ਦੱਸਣ ਵਾਸਤੇ ਇੱਥੇ ਇਕੱਠੇ ਹੋਏ ਆ ਕਿ ਆਓ, ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ ਤੁਸੀਂ ਵੋਟਾਂ ਮੰਗਣ ਵਾਸਤੇ ਪਿੰਡਾਂ ਦੇ ਵਿੱਚ ਆਉਣਾ, ਉਹਨਾਂ ਪਿੰਡਾਂ 'ਚ ਆਉਣਾ ਜਿਨ੍ਹਾਂ ਪਿੰਡਾਂ ਦੇ ਬਜ਼ੁਰਗ ਕਿਸਾਨਾਂ ਨੂੰ ਤੁਸੀਂ ਅੱਧੀ ਰਾਤ ਨੂੰ ਧੂ ਧੂ ਕੇ ਬੱਸਾਂ ਦੇ ਵਿੱਚ ਸਿੱਟਿਆ ਸੀਗਾ। ਤੇ ਅਸੀਂ ਤੁਹਾਨੂੰ ਦੱਸ ਦਈਏ ਕਿ ਅਸੀਂ ਤੁਹਾਨੂੰ ਜਿਹੜੀਆਂ ਗੱਡੀਆਂ ਤੇ ਤੁਸੀਂ ਚੜ੍ਹ ਕੇ ਆਏ ਹੋਵੋਗੇ ਪਿੰਡਾਂ 'ਚ ਵੋਟਾਂ ਮੰਗਣ, ਤੇ ਤੁਹਾਨੂੰ ਉਹ ਵੀ ਨਹੀਂ ਦਿਸ ਰਹੀਆਂ। ਜਦੋਂ ਲੋਕ ਝੰਡੇ ਡੰਡੇ ਲੈ ਕੇ ਤੁਹਾਡੇ ਮਗਰ ਲੱਗੇ ਤੇ ਪੁੱਤ ਮੇਰੇ ਬੀਜੇਪੀ ਵਾਲਿਆਂ ਵਾਂਗੂ ਰੂੜੀਆਂ ਉੱਦੀ ਤੁਹਾਨੂੰ ਨਾਲ ਦੜਾਇਆ, ਤੇ ਸਾਨੂੰ ਵੀ ਕਹਿ ਦਿਆ ਜੇ ਕਿ ਪੰਜਾਬ ਦੇ ਅਣਖੀ ਲੋਕਾਂ ਨੇ ਸਾਨੂੰ ਜਿਹੜਾ ਉਹ ਭਾਜੀ ਨਹੀਂ ਮੋੜੀ ਹਜੇ ਤਾਈਂ। ਜਿਹੜੀ ਭਾਜੀ ਤੁਸੀਂ ਸਾਡੇ ਸਿਰ ਪਾਈ ਆ, ਸਾਡੇ ਬਜ਼ੁਰਗ ਕਿਸਾਨਾਂ ਨੂੰ ਧੂ ਧੂ ਕੇ ਉਹਨਾਂ ਦੀਆਂ ਪੱਗਾਂ ਤੱਕ ਲਾਹੀਆਂ, ਉਹਨਾਂ ਦਾ ਸਮਾਨ ਚੋਰੀ ਕੀਤਾ ਤੇ ਉਹਨਾਂ ਤੇ ਲਾਠੀ ਚਾਰਜ ਕੀਤਾ ਤੇ ਜੇਲ੍ਹਾਂ 'ਚ ਬੰਦ ਕੀਤੇ ਸੀ, ਉਹਦਾ ਖਮਿਆਜਾ ਜਿਹੜਾ ਭਗਵੰਤ ਮਾਨ ਸਾਹਿਬ ਤੈਨੂੰ ਭੁਗਤਣਾ ਪੈਣਾ। ਸਾਨੂੰ ਇਹ ਵੀ ਸਾਫ਼ ਆ ਕਿ ਜਿਹੜੀ ਆਮ ਆਦਮੀ ਪਾਰਟੀ ਆ, ਇਹ ਬੀਜੇਪੀ ਦੀ ਬੀ ਟੀਮ ਆ, ਪਰ ਤੂੰ ਜੋ ਕੁਝ ਕਰ ਰਿਹਾ, ਤੂੰ ਇਹ ਟੀਮ ਨੂੰ ਵੀ ਵੱਧ ਕੇ ਉਹਨਾਂ ਦਾ ਜਿਹੜਾ ਸੱਚਾ ਸੁੱਚਾ ਪੁੱਤਰ ਬਣਿਆ ਹੋਇਆ ਅਮਿਤ ਸ਼ਾਹ ਤੇ ਮੋਦੀ ਦਾ, ਤੈਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਦੱਸਾਂਗੇ। ਸਾਨੂੰ ਕੋਈ ਭੁਲੇਖਾ ਨਹੀਂ ਸੀ ਲੜਨ ਵਾਲੇ ਲੋਕਾਂ ਨੂੰ ਕਿ ਤੇਰੀ ਆਮ ਆਦਮੀ ਪਾਰਟੀ ਆ। ਅਸੀਂ ਲੋਕਾਂ ਨੂੰ ਉਦੋਂ ਵੀ ਕਹਿੰਦੇ ਰਹੇ ਇਲੈਕਸ਼ਨਾਂ ਤੋਂ ਪਹਿਲਾਂ ਕਿ ਬੀਜੇਪੀ ਦੀ ਬੀ ਟੀਮ ਆ, ਇਹਨਾਂ ਤੇ ਵਿਸ਼ਵਾਸ ਨਾ ਕਰਿਓ। ਲੋਕਾਂ ਨੂੰ ਲੱਗਦਾ ਸੀਗਾ ਕਿ ਭਗਤ ਸਿੰਘ ਦਾ ਨਾਮ ਲੈਂਦੇ ਨੇ, ਇਹ ਭਗਤ ਸਿੰਘ ਦੀ ਬਸੰਤੀ ਰੰਗ ਦੀ ਪੱਗ ਬੰਨ੍ਹਦੇ ਨੇ ਤੇ ਸ਼ਾਇਦ ਇਹ ਲੋਕਾਂ ਨੂੰ ਸਾਫ਼ ਸੁਥਰਾ ਸਮਾਜ ਆ ਜਿਹੜਾ ਉਹ ਬਣਾ ਕੇ ਦੇਣਗੇ। ਕਿਉਂਕਿ ਚਾਹੇ ਬੀਜੇਪੀ ਹੋਵੇ, ਚਾਹੇ ਕਾਂਗਰਸ ਸੀ, ਚਾਹੇ ਅਕਾਲੀ ਸੀ, ਉਹਨਾਂ ਨੇ ਪੰਜਾਬ ਦੇ ਲੋਕਾਂ ਦਾ ਇੰਨਾ ਕੁ ਘਾਣ ਕੀਤਾ ਪਿਆ ਸੀ ਕਿ ਲੋਕ ਦੁਖੀ ਸੀ ਪੰਜਾਬ ਦੇ, ਜਿਹੜਾ ਕਰਕੇ ਇਹਨਾਂ ਦਾ ਦਾਅ ਲੱਗ ਗਿਆ। ਤੇ ਜਿਹੜਾ ਇਹਨਾਂ ਦਾ ਦਾਅ ਲੱਗ ਗਿਆ, ਇਹਨਾਂ ਨੇ ਇਹ ਸਮਝ ਲਿਆ ਕਿ ਲੋਕ ਤਾਂ ਪੰਜਾਬ ਦੇ ਮੂਰਖ ਹੀ ਆ, ਕਿ ਸ਼ਾਇਦ ਇਸ ਵਾਰ ਫੇਰ ਸਾਨੂੰ ਵੋਟਾਂ ਪਾਉਣਗੇ। ਤੇ ਯਾਦ ਰੱਖਿਓ, ਜਿਸ ਤਰ੍ਹਾਂ ਤੁਹਾਨੂੰ ਵੋਟਾਂ ਪੈ ਪੈ ਕੇ ਤੁਹਾਡੇ ਬਾਨਵੇਂ ਜਿਤਾਏ ਆ ਲੋਕਾਂ ਨੇ, ਤੇ ਉਸੇ ਤਰ੍ਹਾਂ ਜਿਵੇਂ ਤੁਹਾਨੂੰ ਝਾੜੂ ਨੂੰ ਵੋਟਾਂ ਪਈਆਂ ਸੀ, ਤੇ ਐਤਕੀ ਛਿੱਤਰਾਂ ਦਾ ਮੀਂਹ ਵੀ ਝਾੜੂ ਵਾਲਿਓ ਤੁਹਾਡੇ ਵਾਸਤੇ ਉਸੇ ਤਰ੍ਹਾਂ ਵਰਨਾ ਪਿੰਡਾਂ ਦੇ ਵਿੱਚ। ਯਾਦ ਰੱਖਿਓ, ਤੁਸੀਂ ਜਿਹੜੇ ਆਪਦੇ ਜਿਹੜੇ ਕੱਪੜੇ ਤੇ ਕੁੜਤੇ ਪਜਾਮੇ ਆ, ਉਹ ਦੋ ਦੋ ਲੈ ਕੇ ਆਇਆ ਕਰਿਆ ਜੇ, ਇੱਕ ਇੱਕ ਗਲ ਚ ਪਾ ਕੇ ਆਇਆ ਜੇ ਤੇ ਇੱਕ ਇੱਕ ਆਪਦਾ ਗੱਡੀ ਦੇ ਵਿੱਚ ਰੱਖ ਕੇ ਆਇਆ ਜੇ, ਕਿਉਂਕਿ ਤੁਹਾਡੇ ਗਲਾਂ 'ਚ ਜਿਹੜੇ ਕੱਪੜੇ ਉਹ ਰਹਿਣ ਨਹੀਂ ਦੇਣੇ ਅਸੀਂ। ਇਹ ਯਾਦ ਰੱਖ ਲਿਆ ਜੇ ਤੁਸੀਂ, ਤੁਹਾਡੀ ਜਿਹੜੀ ਸਰਵਿਸ ਆ ਉਹ ਜ਼ਰੂਰ ਪਿੰਡਾਂ ਦੇ ਵਿੱਚ ਹੋਊਗੀ। ਇੰਨੀਆਂ ਬੇਨਤੀਆਂ ਸੀ। ਧੰਨਵਾਦ ਸਾਥੀਓ।